ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਸੁਭਾਏਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਵੇਂ ਕਿ ਆਪ ਜਾਣਦੇ ਹੋ ਕਿ ਪੋਹ ਦੇ ਮਹੀਨੇ ਦੇ ਜੋ ਇਹ ਲਗਾਤਾਰ ਦਿਨਾਂ ਦਾ ਇਤਿਹਾਸ 6 ਪੋਹ ਤੋਂ ਆਰੰਭ ਹੋ ਕੇ 7 ਪੋਹ ਸਰਸਾ ਨਦੀ ਤੇ ਪਰਿਵਾਰ ਵਿਛੋੜੇ ਦਾ ਅਤੇ 8 ਪੋਹ ਚਮਕੌਰ ਸਾਹਿਬ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨਾਲ ਹੋਏ ਤਸ਼ੱਦਦ ਦਾ ਬਿਰਤਾਂਤ ਜੋ ਆਪਾਂ ਪਿਛਲੇ ਦਿਨੀਂ ਸਰਵਣ ਕੀਤਾ ਸੀ, ਉਸੇ ਲੜੀ ਨੂੰ ਅਗਾਂਹ ਵਧਾਉਂਦਿਆਂ ਹੋਇਆਂ ਅੱਜ ਆਪਾਂ 9 ਪੋਹ ਦੇ ਉਸ ਇਤਿਹਾਸ ਤੇ ਝਾਤੀ ਮਾਰਾਂਗੇ, ਜਿਸ ਵਿੱਚ ਵੱਡੇ ਸਾਹਿਬਜ਼ਾਦਿਆਂ ਅਤੇ ਹੋਰ ਸ਼ਹੀਦ ਹੋਏ ਸਿੰਘਾਂ ਦਾ ਜੋ ਸਸਕਾਰ ਹੈ, ਉਸ ਦੀ ਜੋ ਆਪਾਂ ਇਤਿਹਾਸਕ ਸਾਂਝ ਹੈ, ਉਸ ਨਾਲ ਵੀ ਜੁੜਾਂਗੇ। ਵਰਣਨਯੋਗ ਹੈ ਕਿ ਉਸ ਬੀਬੀ ਨੇ ਜਦੋਂ ਪਤਾ ਲੱਗਿਆ ਕਿ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ ਹੈ ਚਮਕੌਰ ਦੀ ਗੜ੍ਹੀ ਵਿੱਚ ਮੈਦਾਨੇ ਜੰਗ ਵਿੱਚ ਜੂਝਦਿਆਂ ਹੋਇਆਂ ਅਤੇ ਹੋਰ ਵੀ ਕਈ ਸਿੰਘ ਸ਼ਹੀਦ ਹੋ ਗਏ ਹਨ, ਤਾਂ ਉਸ ਬੀਬੀ ਨੇ ਇਕੱਲਿਆਂ ਹੀ ਉਹਨਾਂ ਸਾਰੇ ਸਿੰਘਾਂ ਦੀਆਂ ਅਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਜੋ ਮ੍ਰਿਤਕ ਦੇਹਾਂ ਸਨ, ਉਹਨਾਂ ਨੂੰ ਇਕੱਤਰ ਕੀਤਾ। ਬਾਕਮਾਲ ਉਸ ਬੀਬੀ ਦਾ ਜਿਗਰਾ ਤੇ ਕਿੰਨੇ ਫੌਲਾਦੀ ਉਸ ਬੀਬੀ ਦੇ ਬਾਹੂਬਲ ਹੋਣਗੇ, ਉਸ ਬੀਬੀ ਦਾ ਕਿੰਨਾ ਫੌਲਾਦੀ ਜਿਗਰਾ ਹੋਵੇਗਾ, ਉਸ ਦੀਆਂ ਬਾਹਾਂ ਵਿੱਚ ਕਿੰਨਾ ਜ਼ੋਰ, ਕਿੰਨਾ ਫੌਲਾਦ ਭਰਿਆ ਹੋਵੇਗਾ, ਜਿਸ ਨੇ ਇਕੱਲਿਆਂ ਹੀ ਤਕਰੀਬਨ 30-35 ਸਿੰਘਾਂ ਦੇ ਜੋ ਸਰੀਰ ਹਨ, ਉਹਨਾਂ ਨੂੰ ਖਿੱਚ ਕੇ ਚਿਖਾ ਦੇ ਉੱਪਰ ਵਾਰੀ-ਵਾਰੀ ਕਰਕੇ ਚਿਣਿਆ। ਵਰਣਨਯੋਗ ਹੈ ਕਿ ਨੇੜੇ ਹੀ ਕੁਝ ਲੱਕੜਾਂ ਇਕੱਠੀਆਂ ਕਰਕੇ ਉਸ ਬੀਬੀ ਨੇ ਜਦੋਂ ਚਿਖਾ ਨੂੰ ਚਿਣ ਕੇ ਸਸਕਾਰ ਕਰਨ ਵਾਸਤੇ ਅੱਗ ਲਾਈ, ਤਾਂ ਉਸ ਅੱਗ ਦੀ ਰੌਸ਼ਨੀ ਨੂੰ ਦੇਖ ਕੇ ਮੁਗਲ ਫੌਜਾਂ ਨੂੰ ਜਦੋਂ ਪਤਾ ਲੱਗਾ, ਸੂਹ ਮਿਲੀ, ਤੇ ਉਹਨਾਂ ਨੇ ਉੱਥੇ ਆ ਕੇ ਉਸ ਬੀਬੀ ਸ਼ਰਨ ਕੌਰ ਨੂੰ ਜਿੰਦਾ ਹੀ ਉਸ ਅੱਗ ਵਿੱਚ ਸੁੱਟ ਦਿੱਤਾ। ਇਹ ਜੋ ਬਿਰਤਾਂਤ ਵਾਪਰਿਆ, ਵਰਣਨਯੋਗ ਹੈ ਕਿ ਰਾਮਾ ਅਤੇ ਤਰਲੋਕਾ ਜੋ ਦੋ ਸਿੱਖ ਪਿਆਰੇ, ਉਹਨਾਂ ਨੇ ਕਮਲੇ ਬਣ ਕੇ ਬਾਕੀ ਦੀ ਜੋ ਸਸਕਾਰ ਦੀ ਵਿਧੀ ਸੀ, ਉਸ ਨੂੰ ਪੂਰਾ ਕੀਤਾ।